ਇਹ ਜੀ ਹਾਦਸਾ ਪਰਸੋਂ ਚੌਥੇ ਇਹ ਮੇਰੇ ਕੋਲੋਂ ਤੁਰਦੇ ਇੱਥੇ ਜਾਂਦੇ ਘਰੋਂ, ਮੈਂ ਇਹਨਾਂ ਦੇ ਕੋਲ ਹੀ ਸੀ ਤੇ ਇਹ ਇੱਥੇ 2-3 ਦਿਨ ਰਹਿਣ ਵਾਸਤੇ ਗਏ ਸੀਗੇ। ਇਹਨਾਂ ਨੇ ਉੱਥੇ 3 ਦਿਨ ਰਹਿਣਾ ਸੀ ਕਿਉਂਕਿ ਵਿਆਹ ਦਾ ਮਾਹੌਲ ਸੀਗਾ, ਵਿਆਹ ਦੇ ਮਗਰੋਂ ਇਹ ਗਏ ਨਹੀਂ ਸੀ। ਵਿਆਹ ਦੀ ਖੁਸ਼ੀ ਦੇ ਵਿੱਚ ਆਪਦੀ ਭੂਆ ਕੋਲੇ ਗਏ ਸੀਗੇ, ਮੁੰਡਾ ਗਿਆ ਸੀਗਾ। ਇਹ ਪੰਜ ਜੀ ਸੀ ਗੱਡੀ ਦੇ ਵਿੱਚ ਤੇ ਕੱਲ ਇਹਨਾਂ ਨੇ ਆਉਣਾ ਤਾਂ ਨਹੀਂ ਸੀ, ਪਰ ਕੁਦਰਤ ਲੈ ਆਈ ਇਹਨਾਂ ਨੂੰ ਉੱਥੋਂ, ਕਿਉਂਕਿ ਜਿਹੜਾ ਗੱਲ ਹੋਣੀ ਹੋਵੇ ਉਹ ਕੁਦਰਤ ਕਰਦੀ, ਸਾਰਾ ਕੁਝ ਕਰਦੀ ਹੈ। ਜਦੋਂ ਇਹ ਇੱਕ 12:30 ਵਜੇ ਉੱਥੇ ਆਏ ਆ, ਇਹ ganganagar ਤੋਂ ਪਿੱਛੇ ਸੀਗੇ, ਉੱਥੇ ਇੱਕ ਬੱਸ ਆ ਜਿਹੜੀ ਉਹ ਇੱਕ ਟਰਾਲੇ ਨੂੰ ਓਵਰਟੇਕ ਕਰਦੀ ਹੋਈ ਇਹਨਾਂ ਦੀ ਗੱਡੀ ਨੂੰ ਦਰੜ ਦਿੰਦੀ ਹੈ ਤੇ ਇਹਨਾਂ ਦੇ ਵਿੱਚੋਂ ਚਾਰ ਜਣਿਆਂ ਦੀ ਤਾਂ ਮੌਕੇ ਤੇ ਮੌਤ ਹੋ ਜਾਂਦੀ ਹੈ, ਇੱਕ ਜਣਾ ਹਜੇ ਗੰਭੀਰ ਜ਼ਖਮੀ ਹੈ ਜੋ ਕਿ ganganagar ਹਸਪਤਾਲ ਦੇ ਵਿੱਚ ਹੈ।
ਕੌਣ ਕੌਣ ਸੀਗਾ ਜੀ ਗੱਡੀ ਦੇ ਵਿੱਚ?
ਹਾਂਜੀ, ਇੱਕ ਤਾਂ ਸੂਰਜਵੀਰ ਸੀ, ਇੱਕ ਉਹਦੀ ਪਤਨੀ ਸੀ, ਇੱਕ ਉਹਦੀ ਮਾਤਾ ਸੀ ਤੇ ਇੱਕ ਉਹਦੀ ਭੈਣ ਸੀ ਤੇ ਇੱਕ ਉਹਦੀ ਭਾਣਜੀ ਸੀ।
ਗੱਡੀ ਦੇ ਵਿੱਚ ਕੌਣ ਕੌਣ ਸੀਗਾ ਜੀ?
ਕਹਿੰਦੇ ਸੂਰਜ ਦਾ ਵਿਆਹ ਵੀ ਹੁਣੇ ਹੀ ਹੋਇਆ।
ਆ ਬਸ 2-3 ਮਹੀਨੇ ਹੋਏ ਵਿਆਹ ਹੋਏ ਨੂੰ।
ਇਹ ਉੱਥੇ ਕਿਹਦੇ ਕੋਲ ਗਿਆ ਸੀ, ਕਿਹੜੇ ਪਿੰਡ ਗਿਆ ਸੀ?
ਆਪਦੀ ਪਿੰਡ ਪਦਮਪੁਰ ਇਹਦੀ ਭੂਆ ਹੈ ਸੂਰਜਵੀਰ ਦੀ।
ਗੱਡੀ ਆਪ ਹੀ ਚਲਾ ਰਹੇ ਸੀਗੇ ਜੀ?
ਗੱਡੀ ਆਪ ਹੀ ਚਲਾਉਂਦਾ ਸੀ, ਗੱਡੀ ਆਪ ਹੀ ਲੈ ਗਿਆ ਸੀ।
ਸਰ, ਕਾਰਨ ਕੀ ਰਿਹਾ ਐਕਸੀਡੈਂਟ ਦਾ?
ਕਾਰਨ ਉਹ ਜੋ ਟਰਾਲਾ ਸੀ ਤੂੜੀ ਵਾਲਾ, ਉਹਨੇ ਵੇਖਿਆ ਹੀ ਨਹੀਂ ਅੱਗੇ ਗੱਡੀ ਆਉਂਦੀ, ਉਹਨੇ ਪਤਾ ਨਹੀਂ ਫੋਨ ਵੇਂਹਦਾ ਪਤਾ ਨਹੀਂ ਕੀ ਕਰਦਾ, ਉਹਨੇ ਉੱਤੋਂ ਦੀ ਘੁਮਾਤੀ ਬੱਸ, ਉੱਤੋਂ ਦੀ ਘੁਮਾਤੀ ਉਹਨੇ, ਗੱਡੀ ਉਹਦੇ ਨੇੜੇ ਸੀਗੀ ਟਰਾਲੇ ਦੇ।
ਜਿਹੜੀ ਭਾਂਜੀ ਸੀ ਉਹਦੀ ਉਮਰ ਕਿੰਨੀ ਹੈ ਜੀ?
ਭਾਣਜੀ ਤਾਂ ਜਿਹੜੀ ਛੋਟੀ ਭਾਣਜੀ ਉਹ ਤਾਂ ਐਵੇਂ ਸੀਗੀ ਸਾਲ ਦੀ।
ਭੈਣ ਬਾਹਰੋਂ ਆਈ ਸੀਗੀ?
ਭੈਣ ਬਾਹਰੋਂ ਆਈ ਸੀ।
ਡੈਡ ਬੋਡੀ ਆ ਗਈ ਜੀ ਮੁਝੇ?
ਡੈਡ ਬੋਡੀਆਂ ਸਿੰਘਾਂ ਵਾਲੇ ਰੱਖ।
ਤੇ ਭੈਣ ਕਿਵੇਂ ਹੈ ਜੀ ਮਨਵੀਰ?
ਭੈਣ ਕਿਵੇਂ ਕਿਵੇਂ
ਕਿਵੇਂ ਹਾਲਾਤ ਕਿਵੇਂ ਜੀ?
ਕਿੱਦਾਂ ਹਾਲਤ, ਕਿੱਦਾਂ ਜੀ, ਹਾਲਤ ਕਿੱਦਾਂ ਨੇ?
ਉਹਦੇ ਹਾਲਾਤ ਠੀਕ ਹੈ, ਹਾਂ ਖਤਰੇ ਤੋਂ ਬਾਹਰ ਆ ਜਾਣੀ ਹਜੇ ਤੱਕ ਤਾਂ, ਜਾਣੀ ਫੋਨ ਫਾਨ ਆਉਂਦੇ ਠੀਕ ਹੈ ਵੀ।
ਖਤਰੇ ਤੋਂ ਬਾਹਰ?
ਇੱਕ ਲੱਤ ਟੁੱਟੀ ਉਹਦੀ ਤੇ ਇੱਕ ਬਾਂਹ ਟੁੱਟੀ। ਇਹ ਜੀ ਹਾਦਸਾ ਪਰਸੋਂ ਚੌਥੇ ਇਹ ਮੇਰੇ ਕੋਲੋਂ ਤੁਰਦੇ ਇੱਥੇ ਜਾਂਦੇ ਘਰੋਂ, ਮੈਂ ਇਹਨਾਂ ਦੇ ਕੋਲ ਹੀ ਸੀ ਤੇ ਇਹ ਇੱਥੇ 2-3 ਦਿਨ ਰਹਿਣ ਵਾਸਤੇ ਗਏ ਸੀਗੇ। ਇਹਨਾਂ ਨੇ ਉੱਥੇ 3 ਦਿਨ ਰਹਿਣਾ ਸੀ ਕਿਉਂਕਿ ਵਿਆਹ ਦਾ ਮਾਹੌਲ ਸੀਗਾ, ਵਿਆਹ ਦੇ ਮਗਰੋਂ ਇਹ ਗਏ ਨਹੀਂ ਸੀ। ਵਿਆਹ ਦੀ ਖੁਸ਼ੀ ਦੇ ਵਿੱਚ ਆਪਦੀ ਭੂਆ ਕੋਲੇ ਗਏ ਸੀਗੇ, ਮੁੰਡਾ ਗਿਆ ਸੀਗਾ। ਇਹ ਪੰਜ ਜੀ ਸੀ ਗੱਡੀ ਦੇ ਵਿੱਚ ਤੇ ਕੱਲ ਇਹਨਾਂ ਨੇ ਆਉਣਾ ਤਾਂ ਨਹੀਂ ਸੀ, ਪਰ ਕੁਦਰਤ ਲੈ ਆਈ ਇਹਨਾਂ ਨੂੰ ਉੱਥੋਂ, ਕਿਉਂਕਿ ਜਿਹੜਾ ਗੱਲ ਹੋਣੀ ਹੋਵੇ ਉਹ ਕੁਦਰਤ ਕਰਦੀ, ਸਾਰਾ ਕੁਝ ਕਰਦੀ ਹੈ। ਜਦੋਂ ਇਹ ਇੱਕ 12:30 ਵਜੇ ਉੱਥੇ ਆਏ ਆ, ਇਹ ganganagar ਤੋਂ ਪਿੱਛੇ ਸੀਗੇ, ਉੱਥੇ ਇੱਕ ਬੱਸ ਆ ਜਿਹੜੀ ਉਹ ਇੱਕ ਟਰਾਲੇ ਨੂੰ ਓਵਰਟੇਕ ਕਰਦੀ ਹੋਈ ਇਹਨਾਂ ਦੀ ਗੱਡੀ ਨੂੰ ਦਰੜ ਦਿੰਦੀ ਹੈ ਤੇ ਇਹਨਾਂ ਦੇ ਵਿੱਚੋਂ ਚਾਰ ਜਣਿਆਂ ਦੀ ਤਾਂ ਮੌਕੇ ਤੇ ਮੌਤ ਹੋ ਜਾਂਦੀ ਹੈ, ਇੱਕ ਜਣਾ ਹਜੇ ਗੰਭੀਰ ਜ਼ਖਮੀ ਹੈ ਜੋ ਕਿ ganganagar ਹਸਪਤਾਲ ਦੇ ਵਿੱਚ ਹੈ।
ਕੌਣ ਕੌਣ ਸੀਗਾ ਜੀ ਗੱਡੀ ਦੇ ਵਿੱਚ?
ਹਾਂਜੀ, ਇੱਕ ਤਾਂ ਸੂਰਜਵੀਰ ਸੀ, ਇੱਕ ਉਹਦੀ ਪਤਨੀ ਸੀ, ਇੱਕ ਉਹਦੀ ਮਾਤਾ ਸੀ ਤੇ ਇੱਕ ਉਹਦੀ ਭੈਣ ਸੀ ਤੇ ਇੱਕ ਉਹਦੀ ਭਾਣਜੀ ਸੀ।
ਗੱਡੀ ਦੇ ਵਿੱਚ ਕੌਣ ਕੌਣ ਸੀਗਾ ਜੀ?
ਕਹਿੰਦੇ ਸੂਰਜ ਦਾ ਵਿਆਹ ਵੀ ਹੁਣੇ ਹੀ ਹੋਇਆ।
ਆ ਬਸ 2-3 ਮਹੀਨੇ ਹੋਏ ਵਿਆਹ ਹੋਏ ਨੂੰ।
ਇਹ ਉੱਥੇ ਕਿਹਦੇ ਕੋਲ ਗਿਆ ਸੀ, ਕਿਹੜੇ ਪਿੰਡ ਗਿਆ ਸੀ?
ਆਪਦੀ ਪਿੰਡ ਪਦਮਪੁਰ ਇਹਦੀ ਭੂਆ ਹੈ ਸੂਰਜਵੀਰ ਦੀ।
ਗੱਡੀ ਆਪ ਹੀ ਚਲਾ ਰਹੇ ਸੀਗੇ ਜੀ?
ਗੱਡੀ ਆਪ ਹੀ ਚਲਾਉਂਦਾ ਸੀ, ਗੱਡੀ ਆਪ ਹੀ ਲੈ ਗਿਆ ਸੀ।
ਸਰ, ਕਾਰਨ ਕੀ ਰਿਹਾ ਐਕਸੀਡੈਂਟ ਦਾ?
ਕਾਰਨ ਉਹ ਜੋ ਟਰਾਲਾ ਸੀ ਤੂੜੀ ਵਾਲਾ, ਉਹਨੇ ਵੇਖਿਆ ਹੀ ਨਹੀਂ ਅੱਗੇ ਗੱਡੀ ਆਉਂਦੀ, ਉਹਨੇ ਪਤਾ ਨਹੀਂ ਫੋਨ ਵੇਂਹਦਾ ਪਤਾ ਨਹੀਂ ਕੀ ਕਰਦਾ, ਉਹਨੇ ਉੱਤੋਂ ਦੀ ਘੁਮਾਤੀ ਬੱਸ ਹੁਣ ਤੋਂ ਦੀ ਘੁਮਾਤੀ ਉਹਨੇ, ਗੱਡੀ ਉਹਦੇ ਨੇੜੇ ਸੀਗੀ ਟਰਾਲੇ ਦੇ।
ਜਿਹੜੀ ਭਾਂਜੀ ਸੀ ਉਹਦੀ ਉਮਰ ਕਿੰਨੀ ਹੈ ਜੀ?
ਭਾਣਜੀ ਤਾਂ ਜਿਹੜੀ ਛੋਟੀ ਭਾਣਜੀ ਉਹ ਤਾਂ ਐਵੇਂ ਸੀਗੀ ਸਾਲ ਦੀ।
ਭੈਣ ਬਾਹਰੋਂ ਆਈ ਸੀਗੀ?
ਭੈਣ ਬਾਹਰੋਂ ਆਈ ਸੀ।
ਡੈਡ ਬੋਡੀ ਆ ਗਈ ਜੀ moga?
ਡੈਡ ਬੋਡੀਆਂ ਸਿੰਘਾਂ ਵਾਲੇ ਰੱਖ।
ਤੇ ਭੈਣ ਕਿਵੇਂ ਹੈ ਜੀ ਮਨਵੀਰ?
ਭੈਣ ਕਿਵੇਂ ਕਿਵੇਂ
ਕਿਵੇਂ ਹਾਲਾਤ ਕਿਵੇਂ ਹੈ ਜੀ?
ਕਿੱਦਾਂ ਹਾਲਤ ਕਿੱਦਾਂ ਜੀ, ਹਾਲਤ ਕਿੱਦਾਂ ਉਹਨਾਂ ਦੀ?
ਉਹਦੇ ਹਾਲਾਤ ਠੀਕ ਹੈ, ਹਾਂ, ਖਤਰੇ ਤੋਂ ਬਾਹਰ ਆ ਜਾਣੀ ਹਜੇ ਤੱਕ ਤਾਂ ਜਾਣੀ ਫੋਨ ਫਾਨ ਆਉਂਦੇ ਠੀਕ ਹੈ ਵੀ।
ਖਤਰੇ ਤੋਂ ਬਾਹਰ?
ਇੱਕ ਲੱਤ ਟੁੱਟੀ ਉਹਦੀ ਤੇ ਇੱਕ ਬਾਂਹ ਟੁੱਟੀ ਹੈ।